ਕੀ ਚਮਕੌਰ ਦੀ ਗੜ੍ਹੀ ਕਿਸੇ ਚਮਕੌਰੇ ਜੱਟ ਦੀ ਸੀ, ਜਿਹਨੇ ਵਜੀਦ ਖਾਨ ਕੋਲ ਗੜ੍ਹੀ 'ਚ ਰੁਕੇ ਹੋਏ ਗੁਰੂ ਸਾਹਿਬ ਦੀ ਗੁਪਤ ਖਬਰ ਭਿਜਵਾਈ ਸੀ? ਦਰਅਸਲ ਚਮਕੌਰ ਦੀ ਜੰਗ ਕਿਸੇ ਗੜ੍ਹੀ 'ਚ ਨਹੀਂ, ਇੱਕ 150 ਸਾਲ ਪੁਰਾਣੀ ਸ਼ਾਹੀ ਹਵੇਲੀ 'ਚ ਹੋਈ ਸੀ। ਆਖਿਰ ਕਿਹੋ ਜਿਹੀ ਸੀ ਇਸ ਹਵੇਲੀ ਦੀ ਬਣਾਵਟ ਤੇ ਕੌਣ ਸੀ ਉਸ ਹਵੇਲੀ ਦਾ ਮਾਲਕ? ਕੀ ਹੈ ਉਸ ਹਵੇਲੀ ਦਾ ਸੰਪੂਰਨ ਇਤਿਹਾਸ, ਜੋ ਚਮਕੌਰ ਦੀ ਜੰਗ ਤੋਂ ਵੀ 600 ਸਾਲ ਪਹਿਲਾਂ ਤੋਂ ਸ਼ੁਰੂ ਹੁੰਦਾ ਹੈ? ਜਾਣਾਂਗੇ ਸਭ ਕੁਝ ਅੱਜ ਦੇ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਪ੍ਰੇਮ ਸਤਿਕਾਰ ਤਾਂ ਬਹੁਤ ਦਿੰਦੇ ਹੋ, ਪਰ 90% ਆਡੀਅੰਸ ਨੇ ਚੈਨਲ ਸਬਸਕ੍ਰਾਈਬ ਹੀ ਨਹੀਂ ਕੀਤਾ ਹੋਇਆ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਸਾਡੀ ਨਵੀਂ ਕਿਤਾਬ ਸਿੱਖ ਰਵਾਇਤਾਂ ਦੀ ਗੁੜਤੀ, ਜਿਹਨੂੰ ਤੁਸੀਂ ਬੇਇੰਤਹਾ ਪਿਆਰ ਦੇ ਰਹੇ ਹੋ, ਜੇ ਉਹਦੇ ਬਾਰੇ ਹੋਰ ਜਾਣਨਾ ਚਾਹੋ ਤਾਂ ਡਿਸਕ੍ਰਿਪਸ਼ਨ ਜਾਂ ਪਿਨ ਕਮੈਂਟ 'ਚ ਜਾ ਕੇ ਦੇਖ ਸਕਦੇ ਹੋ। ਇਤਿਹਾਸਕ ਚਮਕੌਰ ਦੀ ਗੜ੍ਹੀ ਦੇ ਇਤਿਹਾਸ ਨੂੰ ਡਿਟੇਲ 'ਚ ਜਾਣਨ ਲਈ ਆਪਾਂ ਨੂੰ ਚਮਕੌਰ ਦੀ ਜੰਗ ਤੋਂ ਵੀ ਲਗਭਗ 600 ਸਾਲ ਪਿੱਛੇ ਜਾ ਕੇ ਸ਼ੁਰੂਆਤ ਕਰਨੀ ਪਊਗੀ, ਜਦੋਂ ਪੰਜਾਬ ਦੇ ਇਲਾਕੇ 'ਚ ਸ਼ਹਾਬੁੱਦੀਨ ਪਠਾਨ ਦਾ ਰਾਜ ਸੀ। ਇਹ 1132-33 ਦੇ ਲਾਗੇ ਦੀ ਘਟਨਾ ਹੈ, ਜਦੋਂ ਰਾਜਸਥਾਨ ਦੇ ਭੀਲਵਾੜਾ ਇਲਾਕੇ ਦੇ ਦੋ ਰਾਜਕੁਮਾਰ ਕੁੰਵਰ ਹਰਪਾਲ ਤੇ ਕੁੰਵਰ ਕਸ਼ਪਾਲ ਮਾਤਾ ਜਵਾਲਾ ਦੇਵੀ ਦੇ ਦਰਸ਼ਨ ਕਰਨ ਜਾਂਦੇ ਹੋਏ ਇੱਥੇ ਸਤਲੁਜ ਦੇ ਕੰਢੇ ਤੇ ਆਪਣੇ ਕਾਫਿਲੇ ਸਮੇਤ ਪੜਾਅ ਲਾਉਂਦੇ ਹਨ। ਰਾਜਸਥਾਨੀ ਮਾਰਵਾੜੀ ਨਸਲ ਦੇ ਘੋੜੇ ਬੜੇ ਹੀ ਸ਼ਾਨਦਾਰ ਮੰਨੇ ਜਾਂਦੇ ਹਨ ਤੇ ਜਿੱਦਾਂ ਕਿ ਆਪਾਂ ਜਾਣਦੇ ਹੀ ਹਾਂ, ਜਿਵੇਂ ਅੱਜ ਕੱਲ੍ਹ ਵੱਡੀਆਂ ਵੱਡੀਆਂ ਗੱਡੀਆਂ ਵਾਲਿਆਂ ਦੀ ਟੌਰ ਹੁੰਦੀ ਹੈ, ਉਹਨਾਂ ਸਮਿਆਂ 'ਚ ਵੱਡੇ ਵੱਡੇ ਰਾਜੇ ਮਹਾਰਾਜੇ ਮਹਿੰਗੀ ਨਸਲ ਦੇ ਸ਼ਾਨਦਾਰ ਘੋੜੇ ਰੱਖਣ ਦੇ ਸ਼ੌਕੀਨ ਹੁੰਦੇ ਸਨ। ਤੇ ਜਦੋਂ ਸ਼ਹਾਬੁੱਦੀਨ ਪਠਾਨ ਨੂੰ ਇਹਨਾਂ ਭਰਾਵਾਂ ਦੇ ਮਾਰਵਾੜੀ ਘੋੜਿਆਂ ਦੀ ਸ਼ੋਭਾ ਬਾਰੇ ਪਤਾ ਲੱਗਿਆ ਤਾਂ ਉਹਨੇ ਖਰੀਦਣ ਦੀ ਪੇਸ਼ਕਸ਼ ਕਰ ਦਿੱਤੀ। ਪਰ ਇਧਰੋਂ ਇਹ ਦੋਵੇਂ ਭਰਾ ਵੀ ਉੱਚੇ ਖਾਨਦਾਨ ਨਾਲ ਸੰਬੰਧ ਰੱਖਦੇ ਸਨ, ਸੋ ਉਹਨਾਂ ਨੇ ਘੋੜੇ ਦੇਣ ਤੋਂ ਮਨਾ ਕਰਤਾ। ਪਰ ਸ਼ਹਾਬੁੱਦੀਨ ਪਠਾਨ ਨੂੰ ਤਾਂ ਕਿਸੇ ਵੀ ਹਾਲਤ ਵਿੱਚ ਉਹ ਘੋੜੇ ਚਾਹੀਦੇ ਹੀ ਸਨ। ਸੋ ਅੰਤ ਵਿੱਚ ਸੌਦਾ ਹੋਇਆ ਕਿ 100 ਮਾਰਵਾੜੀ ਘੋੜਿਆਂ ਦੇ ਬਦਲੇ ਦੋਵੇਂ ਭਰਾ ਸੂਰਜ ਦੀ ਪਹਿਲੀ ਕਿਰਨ ਤੋਂ ਲੈ ਕੇ ਘੋੜਾ ਭਜਾਉਣਾ ਸ਼ੁਰੂ ਕਰਨਗੇ ਤੇ ਸੂਰਜ ਡੁੱਬਣ ਤੱਕ ਜਿਹਨੇ ਜਿੰਨਾ ਇਲਾਕਾ ਕਵਰ ਕਰ ਲਿਆ, ਉਹਦੀ ਮਲਕੀਅਤ ਉਹਨਾਂ ਦੇ ਨਾਂ ਕਰ ਦਿੱਤੀ ਜਾਊਗੀ। ਹੁਣ ਸੁਣਨ ਵਿੱਚ ਤਾਂ ਇਹ ਕਾਫੀ ਮਹਿੰਗਾ ਸੌਦਾ ਲੱਗਦਾ ਹੈ, ਪਰ ਇਸ ਗੱਲ ਦੀ ਪੁਸ਼ਟੀ ਇਹਨਾਂ ਦੋਵਾਂ ਰਾਜਕੁਮਾਰਾਂ ਦੀਆਂ ਅੱਜ ਦੀਆਂ ਪੀੜ੍ਹੀਆਂ ਵੀ ਕਰਦੀਆਂ ਹਨ। ਸੋ ਸੌਦੇ ਮੁਤਾਬਕ ਕੁੰਵਰ ਹਰਪਾਲ ਨੇ ਰੋਪੜ ਵਾਲੇ ਪਾਸੇ ਤੇ ਕੁੰਵਰ ਕਸ਼ਪਾਲ ਨੇ ਦਰਿਆ ਦੇ ਦੂਜੇ ਪਾਸੇ ਆਪਣਾ ਇਲਾਕਾ ਮੱਲ ਲਿਆ। ਅੱਜ ਵੀ ਜੇ ਆਪਾਂ 1883 ਦੇ ਲਾਗੇ ਤਾਗੇ ਤਿਆਰ ਕੀਤਾ ਗਿਆ ਸਭ ਤੋਂ ਪਹਿਲੇ ਜ਼ਮੀਨੀ ਰਿਕਾਰਡ ਪੜ੍ਹੀਏ ਤਾਂ ਇਹ ਮਲਕੀਅਤ ਇਹਨਾਂ ਦੋਵਾਂ ਦੇ ਨਾਮ ਹੀ ਬੋਲਦੀ ਹੈ। ਪਰਿਵਾਰਕ ਪੀੜ੍ਹੀਆਂ ਅੱਗੇ ਵਧਦੀਆਂ ਗਈਆਂ ਤੇ ਇਲਾਕਿਆਂ ਦੀ ਵੰਡ ਹੁੰਦੀ ਗਈ। ਸੰਨ 1560 ਦੇ ਲਾਗੇ ਤਾਗੇ ਇਹ 930 ਪਿੰਡਾਂ ਦੀ ਵੰਡ ਇੱਕ ਪੁੱਤਰ ਦੇ ਹਿੱਸੇ ਆਈ, ਜਿਨ੍ਹਾਂ ਨੇ ਫਿਰ ਇਸ ਇਲਾਕੇ 'ਚ ਲਗਭਗ 1565 ਦੇ ਨੇੜੇ ਇੱਕ ਸ਼ਾਨਦਾਰ ਹਵੇਲੀ ਦੀ ਉਸਾਰੀ ਕਰਵਾਈ, ਜਿਹਨੂੰ ਅੱਜ ਆਪਾਂ ਚਮਕੌਰ ਦੀ ਗੜ੍ਹੀ ਦੇ ਰੂਪ ਵਿੱਚ ਜਾਣਦੇ ਹਾਂ। ਦਰਅਸਲ ਅਸਲ ਵਿੱਚ ਇਹ ਸ਼ਾਹੀ ਪਰਿਵਾਰ ਦੀ ਇੱਕ ਸ਼ਾਨਦਾਰ ਹਵੇਲੀ ਸੀ, ਪਰ ਕਿਉਂਕਿ ਗੁਰੂ ਸਾਹਿਬ ਨੇ ਇਸ ਹਵੇਲੀ ਨੂੰ ਇੱਕ ਕਿਲ੍ਹੇ ਦੀ ਤਰ੍ਹਾਂ ਵਰਤੋਂ ਵਿੱਚ ਲਿਆ, ਪਰ ਇਹ ਕਿਲ੍ਹੇ ਜਿੰਨੀ ਵੱਡੀ ਨਹੀਂ ਸੀ, ਸੋ ਇਤਿਹਾਸ ਵਿੱਚ ਇਸ ਨੂੰ ਗੜ੍ਹੀ ਕਿਹਾ ਗਿਆ। ਹੁਣ ਆਉਂਦੇ ਹਾਂ ਇਸ ਗੱਲ ਤੇ ਕਿ ਜੰਗ ਦੇ ਸਮੇਂ ਇਸ ਹਵੇਲੀ ਦਾ ਮਾਲਕ ਕੌਣ ਸੀ। ਤੇ ਜੋ ਸਵਾਲ ਅੱਜ ਕਈ ਥਾਵਾਂ ਤੇ ਚਰਚਾ ਵਿੱਚ ਚੱਲ ਰਿਹਾ ਹੈ ਕਿ ਆਖਰ ਸੱਚਮੁੱਚ ਕਿਸੇ ਚਮਕੌਰੇ ਜੱਟ ਨੇ ਗੁਰੂ ਸਾਹਿਬ ਦੀ ਮੁਖਬਰੀ ਕੀਤੀ ਸੀ। ਆਓ ਇਸ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰੀਏ। ਇਸ ਹਵੇਲੀ ਦੇ ਮਾਲਕ ਬਾਰੇ ਕਈ ਇਤਿਹਾਸਿਕ ਸਰੋਤਾਂ ਵਿੱਚ ਜ਼ਿਕਰ ਮਿਲਦਾ ਹੈ। ਸਭ ਤੋਂ ਪਹਿਲਾ ਸਰੋਤ ਗੁਰੂ ਸ਼ੋਭਾ ਗ੍ਰੰਥ, ਕਵੀ ਸੈਨਾਪਤ ਜੀ ਦਾ ਲਿਖਿਆ ਹੋਇਆ, ਜੋ ਕਿ ਇਸ ਜੰਗ ਤੋਂ ਸਿਰਫ 7 ਸਾਲਾਂ ਬਾਅਦ ਹੀ 1711 ਵਿੱਚ ਲਿਖਿਆ ਗਿਆ ਸੀ। ਉਹਦੇ 'ਚ ਜ਼ਿਕਰ ਮਿਲਦਾ ਹੈ ਕਿ ਚਮਕੌਰ ਪਹੁੰਚ ਕੇ ਉਸ ਹਵੇਲੀ ਦੇ ਲਾਗੇ ਹੀ ਇੱਕ ਬਾਗ ਵਿੱਚ ਗੁਰੂ ਸਾਹਿਬ ਨੇ ਕੁਝ ਸਮਾਂ ਆਰਾਮ ਕੀਤਾ। ਉਸੇ ਸਮੇਂ ਉਹ ਜ਼ਿਮੀਂਦਾਰ ਜੋ ਉਸ ਬਾਗ ਦਾ ਤੇ ਇਸ ਹਵੇਲੀ ਦਾ ਮਾਲਕ ਸੀ, ਉੱਥੇ ਆ ਪਹੁੰਚਿਆ ਤੇ ਗੁਰੂ ਸਾਹਿਬ ਨੂੰ ਅਰਜ਼ ਕਰਦਾ ਹੈ ਕਿ ਸਤਿਗੁਰ ਪਾਤਸ਼ਾਹ ਉਹਦੀ ਹਵੇਲੀ ਵਿੱਚ ਆ ਜਾਣ ਤੇ ਜੇ ਚਾਹਣ ਤਾਂ ਉਸ ਹਵੇਲੀ ਨੂੰ ਮੋਰਚਾਬੰਦੀ ਲਈ ਗੜ੍ਹੀ ਦੇ ਰੂਪ ਵਿੱਚ ਵਰਤੋਂ ਵਿੱਚ ਲੈ ਸਕਦੇ ਹਨ। ਇਸ ਤੋਂ ਬਾਅਦ ਥੋੜਾ ਅੱਗੇ ਹੋਰ ਆ ਜਾਈਏ ਤਾਂ ਇੱਕ ਹੋਰ ਗ੍ਰੰਥ ਸਾਹਮਣੇ ਆਉਂਦਾ ਹੈ, ਗੁਰਬਿਲਾਸ ਪਾਤਸ਼ਾਹੀ ਦਸਵੀਂ। ਇਹ ਗ੍ਰੰਥ ਕਿਹਨੇ ਲਿਖਿਆ, ਕਦੋਂ ਲਿਖਿਆ, ਇਹਦੇ ਲਿਖਾਰੀ ਦਾ ਪਿਛੋਕੜ ਕੀ ਹੈ ਤੇ ਉਹਨੇ ਜਾਣਕਾਰੀ ਕਿੱਥੋਂ ਹਾਸਿਲ ਕੀਤੀ, ਇਸ ਗੱਲ ਦਾ ਕਿਤੇ ਕੋਈ ਜ਼ਿਕਰ ਨਹੀਂ ਮਿਲਦਾ। ਹਾਂ, ਇਹਦੇ ਖਰੜਿਆਂ ਦੇ ਕਾਗਜ਼ ਦੀ ਰਿਸਰਚ ਕਰਨ ਤੋਂ ਪਤਾ ਲੱਗਦਾ ਹੈ ਕਿ ਇਹ ਗ੍ਰੰਥ 1743 ਦੇ ਲਾਗੇ ਤਾਗੇ ਕਿਤੇ ਲਿਖਿਆ ਗਿਆ ਹੋਊਗਾ ਤੇ ਅੱਜ ਇਸ ਨੂੰ ਕਿਸੇ ਕੌਰ ਸਿੰਘ ਲਿਖਾਰੀ ਦੇ ਨਾਮ ਦੇ ਹੇਠ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ। ਉਹ ਕੌਰ ਸਿੰਘ ਕੌਣ ਹੈ, ਸ਼ਾਇਦ ਕੋਈ ਨਹੀਂ ਜਾਣਦਾ। ਇਸ ਗ੍ਰੰਥ ਵਿੱਚ ਜ਼ਿਕਰ ਮਿਲਦਾ ਹੈ ਕਿ ਜ਼ਿਮੀਂਦਾਰ ਨੇ ਬਾਗ 'ਚ ਆਰਾਮ ਕਰ ਰਹੇ ਗੁਰੂ ਸਾਹਿਬ ਨੂੰ ਗੜ੍ਹੀ 'ਚ ਆ ਜਾਣ ਲਈ ਬੇਨਤੀ ਕੀਤੀ ਤੇ ਜਦੋਂ ਗੁਰੂ ਸਾਹਿਬ ਤੇ ਸਾਰੇ ਸਿੰਘ ਗੜ੍ਹੀ 'ਚ ਪ੍ਰਵੇਸ਼ ਕਰ ਗਏ ਤਾਂ ਇਸ ਲਾਲਚੀ ਜ਼ਿਮੀਂਦਾਰ ਨੇ ਚਿੱਠੀ ਲਿਖ ਕੇ ਪਹਾੜੀ ਰਾਜੇ ਭੀਮਚੰਦ ਕੋਲ ਮੁਖਬਰੀ ਕਰ ਦਿੱਤੀ ਕਿ ਗੁਰੂ ਸਾਹਿਬ ਇੱਥੇ ਮੇਰੀ ਹਵੇਲੀ 'ਚ ਰੁਕੇ ਹੋਏ ਹਨ ਤੇ ਤੁਸੀਂ ਛੇਤੀ ਆ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਪਰ ਇੱਥੇ ਤੱਥਾਂ ਦੀ ਕਿੰਨੀ ਤੋੜ ਮਰੋੜ ਕੀਤੀ ਗਈ ਹੈ, ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ। ਚਮਕੌਰ ਦੀ ਜੰਗ ਹੋਈ ਸੀ 1704 ਵਿੱਚ ਤੇ ਪਹਾੜੀ ਰਾਜਾ ਭੀਮਚੰਦ ਤਾਂ ਇਹ ਤੋਂ ਕਈ ਸਾਲ ਪਹਿਲਾਂ 1692 ਵਿੱਚ ਹੀ ਮਰ ਚੁੱਕਿਆ ਸੀ। ਸੋ ਇਹ ਸਰੋਤ ਇਤਿਹਾਸਿਕ ਕਸਵੱਟੀ ਤੇ ਖਰਾ ਨਹੀਂ ਉਤਰਦਾ। ਇਹ ਤੋਂ ਬਾਅਦ ਤਿੰਨ ਚਾਰ ਹੋਰ ਗ੍ਰੰਥਾਂ ਦਾ ਵੀ ਜ਼ਿਕਰ ਮਿਲਦਾ ਹੈ। ਕਿਸੇ 'ਚ ਲਿਖਿਆ ਮਿਲਦਾ ਹੈ ਕਿ ਤਿੰਨ ਭਰਾ ਸਨ ਜਿਨ੍ਹਾਂ ਨੇ ਗੁਰੂ ਸਾਹਿਬ ਕੋਲ ਆ ਕੇ ਗੜ੍ਹੀ 'ਚ ਆ ਜਾਣ ਦੀ ਬੇਨਤੀ ਕੀਤੀ ਤੇ ਕਿਤੇ ਲਿਖਿਆ ਮਿਲਦਾ ਹੈ ਕਿ ਇਹ ਹਵੇਲੀ ਦੇ ਮਾਲਕ ਦੋ ਭਰਾ ਸਨ, ਇੱਕ ਨੇ ਹਵੇਲੀ ਤੇ ਕਬਜ਼ਾ ਕੀਤਾ ਹੋਇਆ ਸੀ ਤੇ ਉਹਦੇ ਤੋਂ ਕਬਜ਼ਾ ਛਡਾਉਣ ਲਈ ਦੂਸਰੇ ਨੇ ਇਹ ਹਵੇਲੀ ਗੁਰੂ ਸਾਹਿਬ ਨੂੰ ਸਪੁਰਦ ਕਰ ਦਿੱਤੀ। ਪਰ ਅਸਲ ਗ੍ਰੰਥ ਜਿਹਦੇ 'ਚੋਂ ਇਹ ਪੂਰੀ ਗੱਲ ਪਤਾ ਲੱਗਦੀ ਹੈ, ਉਹ ਹੈ ਭਾਈ ਰਤਨ ਸਿੰਘ ਭੰਗੂ ਦਾ ਲਿਖਿਆ ਹੋਇਆ ਪ੍ਰਾਚੀਨ ਪੰਥ ਪ੍ਰਕਾਸ਼ ਗ੍ਰੰਥ। ਉਹਨਾਂ ਮੁਤਾਬਕ ਰਾਜਕੁਮਾਰ ਹਰਪਾਲ ਤੇ ਕਸ਼ਪਾਲ ਦੀ ਪੀੜ੍ਹੀਆਂ ਚੋਂ ਉਸ ਸਮੇਂ ਇਸ ਗੜ੍ਹੀ ਦੇ ਮਾਲਕ ਸਨ ਬੁੱਧੀ ਚੰਦ ਰਾਵਤ ਜੀ। ਇਹ ਰਾਵਤ ਕੋਈ ਗੋਤ ਜਾਂ ਸਰਨੇਮ ਨਹੀਂ ਹੁੰਦਾ, ਰਾਵਤ ਇੱਕ ਉਪਾਧੀ ਹੁੰਦੀ ਹੈ ਜੋ ਉਸ ਸੂਰਮੇ ਨੂੰ ਦਿੱਤੀ ਜਾਂਦੀ ਹੈ ਜੋ ਜੰਗੇ ਮੈਦਾਨ 'ਚ ਇਕੱਲਾ 100 ਤੋਂ ਵੱਧ ਵੈਰੀਆਂ ਦਾ ਗਾਟਾ ਲਾਹ ਦਿੰਦਾ ਹੈ। ਦਰਅਸਲ ਅੱਜ ਆਪਣੇ ਚੋਂ ਜ਼ਿਆਦਾਤਰ ਨੂੰ ਜਿਵੇਂ ਲੱਗਦਾ ਹੈ, ਅਸਲ ਵਿੱਚ ਉਸ ਸਮੇਂ ਉਵੇਂ ਨਹੀਂ ਸੀ ਹੋਇਆ ਕਿ ਗੁਰੂ ਸਾਹਿਬ ਨਾਲ ਦੇ ਸਿੰਘਾਂ ਨਾਲ ਤੇ ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਅਚਨਚੇਤ ਹੀ ਜਿੱਧਰ ਨੂੰ ਰਾਹ ਵਿਖਿਆ ਉਧਰ ਨੂੰ ਅੱਗੇ ਵਧਦੇ ਗਏ। ਬਿਲਕੁਲ ਨਹੀਂ। ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਹੀ ਇਹ ਪੱਕੇ ਤੌਰ ਤੇ ਤੈਅ ਹੋ ਗਿਆ ਸੀ ਕਿ ਸਰਸਾ ਨਦੀ ਪਾਰ ਕਰਨ ਤੋਂ ਬਾਅਦ ਕਿਹੜੇ-ਕਿਹੜੇ ਇਲਾਕੇ 'ਚੋਂ ਹੁੰਦੇ ਹੋਏ ਕਿਹੜੀ-ਕਿਹੜੀ ਜਗ੍ਹਾ ਤੇ ਰੁਕ ਕੇ ਅੱਗੇ ਵਧਣਾ ਹੈ। ਨਿਹੰਗ ਖਾਨ, ਜਿਹਦੇ ਕੋਲ ਦਸ਼ਮੇਸ਼ ਪਾਤਸ਼ਾਹ ਸਭ ਤੋਂ ਪਹਿਲਾਂ ਰੁਕੇ ਸਨ, ਉਹ ਪਰਿਵਾਰ ਪੀੜ੍ਹੀਆਂ ਤੋਂ ਗੁਰੂ ਘਰ ਦਾ ਸ਼ਰਧਾਲੂ ਸੀ। ਕੁੱਲ 5 ਗੁਰੂ ਸਾਹਿਬਾਨਾਂ ਦੇ ਚਰਨ ਪੈ ਚੁੱਕੇ ਹਨ ਨਿਹੰਗ ਖਾਨ ਦੀ ਉਸ ਭਾਗਾਂ ਭਰੀ ਹਵੇਲੀ ਵਿੱਚ। ਇਹ ਤੋਂ ਇਲਾਵਾ ਚਮਕੌਰ ਦੀ ਗੜੀ ਤੋਂ ਬਾਅਦ ਗੁਲਾਬੇ ਤੇ ਪੰਜਾਬੇ ਦਾ ਘਰ ਤੇ ਫਿਰ ਨਬੀ ਖਾਂ ਤੇ ਗਨੀ ਖਾਂ ਤੱਕ ਗੁਰੂ ਸਾਹਿਬ ਸਿਰਫ ਉਸ ਉਸ ਥਾਂ ਤੇ ਹੀ ਰੁਕੇ ਸਨ ਜਿਹੜੇ ਗੁਰਸੇਵਕ ਹੱਦੋਂ ਵੱਧ ਵਿਸ਼ਵਾਸਯੋਗ ਸਨ। ਤੇ ਇਹ ਤੋਂ ਇਲਾਵਾ ਇਹ ਵੀ ਜ਼ਿਕਰ ਮਿਲਦਾ ਹੈ ਕਿ 2 ਸਾਲ ਪਹਿਲਾਂ ਕੁਰੂਕਸ਼ੇਤਰ ਤੋਂ ਵਾਪਸ ਆਉਂਦਿਆਂ ਚਮਕੌਰ ਦੀ ਧਰਤੀ ਤੇ ਗੁਰੂ ਸਾਹਿਬ ਪਹਿਲਾਂ ਵੀ ਆ ਚੁੱਕੇ ਹਨ ਤੇ ਇੱਥੇ ਉਹਨਾਂ ਨੇ ਇੱਕ ਛੋਟੀ ਜਿਹੀ ਜੰਗ ਵੀ ਲੜੀ ਸੀ। ਸੋ ਚਮਕੌਰ ਦੀ ਗੜੀ ਦੇ ਮਾਲਕ ਗੁਰੂ ਸਾਹਿਬ ਦੇ ਪੱਕੇ ਸ਼ਰਧਾਲੂ ਰਹੇ ਹੋਣਗੇ। ਤੇ ਇਸ ਤੋਂ ਇਲਾਵਾ ਇੱਕ ਹੋਰ ਜ਼ਰੂਰੀ ਗੱਲ, ਭਾਰਤ ਪੁਰਾਤਨ ਵਿਭਾਗ ਦੇ ਖੋਜਕਰਤਾ WD Sharma ਨੇ ਸਨ 2000 ਵਿੱਚ ਇੱਕ ਰਿਪੋਰਟ ਤਿਆਰ ਕੀਤੀ ਸੀ। ਉਹਨਾਂ ਨੇ ਲਿਖਿਆ ਸੀ ਕਿ ਸੰਘਣੀ ਆਬਾਦੀ ਹੋਣ ਕਰਕੇ ਇਸ ਇਲਾਕੇ ਦੀ ਖੁਦਾਈ ਤਾਂ ਨਹੀਂ ਕੀਤੀ ਜਾ ਸਕਦੀ, ਪਰ ਜਿੰਨੀ ਕੁ ਥਾਂ ਤੇ ਵੀ ਅਸੀਂ ਖੁਦਾਈ ਕੀਤੀ, ਉੱਥੋਂ ਮਿਲੇ ਚਮਕੀਲੇ ਬਰਤਨਾਂ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਚਮਕੌਰ ਦਾ ਕਸਬਾ, ਮੰਡੀ ਜਾਂ ਪਿੰਡ ਜੋ ਵੀ ਉਸ ਸਮੇਂ ਰਿਹਾ ਹੋਊਗਾ, ਉਹ ਇਸ ਥਾਂ ਤੇ ਬਣਾਏ ਜਾਣ ਵਾਲੇ ਚਮਕੀਲੇ ਬਰਤਨਾਂ ਦਾ ਇੱਕ ਵੱਡਾ ਵਣਜ ਵਪਾਰ ਕੇਂਦਰ ਸੀ ਤੇ ਇਸੇ ਕਰਕੇ ਹੀ ਇਸ ਸਥਾਨ ਦਾ ਨਾਮ ਚਮਕੌਰ ਪਿਆ। ਸੋ ਚਮਕੌਰੇ ਨਾਮ ਦਾ ਕੋਈ ਬੰਦਾ ਇਤਿਹਾਸ ਵਿੱਚ ਹੋਇਆ ਵੀ ਹੈ, ਇਸ ਗੱਲ ਦਾ ਕਿਤੇ ਕੋਈ ਜ਼ਿਕਰ ਨਹੀਂ ਮਿਲਦਾ। ਹੁਣ ਆਪਾਂ ਗੱਲ ਕਰਦੇ ਹਾਂ ਚਮਕੌਰ ਦੀ ਗੜੀ ਦੀ ਬਣਾਵਟ ਬਾਰੇ। ਤਾਂ ਜਿੱਦਾਂ ਕਿ ਆਪਾਂ ਹੁਣੇ ਜ਼ਿਕਰ ਕੀਤਾ, ਇਹ ਕੋਈ ਗੜੀ ਨਹੀਂ, ਇਲਾਕੇ ਦੇ ਸ਼ਾਹੀ ਪਰਿਵਾਰ ਦੀ ਇੱਕ ਸ਼ਾਨਦਾਰ ਹਵੇਲੀ ਸੀ ਜੋ ਚਮਕੌਰ ਦੀ ਇਤਿਹਾਸਿਕ ਜੰਗ ਤੋਂ ਤਕਰੀਬਨ 150 ਸਾਲ ਪਹਿਲਾਂ ਉਸਾਰੀ ਗਈ ਸੀ। ਦੂਰ ਪਿੰਡ ਤੋਂ ਬਾਹਰ ਇੱਕ ਉੱਚੀ ਪਹਾੜੀ ਤੇ ਉਸਾਰੀ ਗਈ ਇਹ ਹਵੇਲੀ ਗੁਰੂ ਸਾਹਿਬ ਨੇ ਇਸ ਲਈ ਚੁਣੀ ਸੀ ਕਿਉਂਕਿ ਜੰਗੀ ਨੀਤੀਆਂ ਦੇ ਹਿਸਾਬ ਨਾਲ ਇਹ ਇੱਕ ਬਹੁਤ ਹੀ ਢੁਕਵੀਂ ਜਗ੍ਹਾ ਸੀ। ਹਾਲਾਂਕਿ ਜਿਵੇਂ ਫਿਲਮਾਂ 'ਚ ਵਿਖਾਇਆ ਜਾਂਦਾ ਹੈ, ਇਹ ਗੜੀ ਕੋਈ ਇੰਨੀ ਜ਼ਿਆਦਾ ਵੱਡੀ ਨਹੀਂ ਸੀ। ਇਸ ਦੀ ਜ਼ਮੀਨੀ ਮੰਜ਼ਿਲ ਤੇ 3 ਕੁ ਕਮਰੇ ਸਨ। ਇਸ ਤੋਂ ਬਾਅਦ ਉੱਪਰ ਜਾਣ ਲਈ ਪੌੜੀਆਂ ਦਾ ਰਸਤਾ ਸੀ ਤੇ ਪਹਿਲੀ ਮੰਜ਼ਿਲ ਤੇ ਇੱਕ ਖੁੱਲ੍ਹਾ ਚੁਬਾਰਾ ਸੀ, ਜਿਸ ਨੂੰ ਇਤਿਹਾਸਿਕ ਸਰੋਤਾਂ ਵਿੱਚ ਅਟਾਰੀ ਨਾਮ ਦਿੱਤਾ ਗਿਆ ਹੈ। ਤੇ ਜੰਗ ਦੇ ਸਮੇਂ ਅਟਾਰੀ 'ਚ ਦੋਵੇਂ ਸਾਹਿਬਜ਼ਾਦਿਆਂ ਤੇ 2 ਹੋਰ ਸਿੰਘਾਂ ਦੇ ਨਾਲ ਗੁਰੂ ਸਾਹਿਬ ਆਪ ਮੌਜੂਦ ਸਨ ਤੇ ਉਚਾਈ ਤੇ ਹੋਣ ਕਰਕੇ ਦੂਰ ਦੂਰ ਤੱਕ ਦੁਸ਼ਮਣ ਗੁਰੂ ਸਾਹਿਬ ਦੀ ਨਜ਼ਰ ਵਿੱਚ ਸਨ। ਜਿਹੜੀ ਪਹਾੜੀ ਤੇ ਗੜੀ ਉਸਾਰੀ ਗਈ ਸੀ, ਪਹਿਲਾਂ ਤਾਂ ਉਹੀ ਜ਼ਮੀਨ ਨਾਲੋਂ ਕਾਫੀ ਉਚਾਈ ਤੇ ਸੀ। ਹੁਣ ਤਾਂ ਚਲੋ ਇਲਾਕੇ ਦਾ ਵਿਕਾਸ ਹੁੰਦਾ ਗਿਆ, ਸੜਕਾਂ ਤੇ ਘਰਾਂ ਦੀਆਂ ਭਰਤੀਆਂ ਪੈਂਦੀਆਂ ਗਈਆਂ, ਪਰ ਅੱਜ ਤੋਂ ਤਕਰੀਬਨ 350 ਸਾਲ ਪਹਿਲਾਂ ਇਹਦੀ ਖੜ੍ਹੀ ਉਚਾਈ ਤਕਰੀਬਨ 80 ਤੋਂ 90 ਫੁੱਟ ਸੀ ਤੇ ਫੌਜਾਂ ਨੇ ਘੇਰਾ ਪਾਇਆ ਹੋਇਆ ਸੀ ਆਲੇ ਦੁਆਲੇ ਦੇ ਮੈਦਾਨੀ ਜ਼ਮੀਨ ਤੇ। ਸੋ ਉੱਥੋਂ ਲੈ ਕੇ ਗੜੀ ਤੱਕ ਚੜ੍ਹਾਈ ਬਣ ਜਾਂਦੀ ਸੀ ਤਕਰੀਬਨ 1500 ਤੋਂ 1600 ਫੁੱਟ। ਇਸੇ ਲਈ ਹੀ ਜਦੋਂ ਜੰਗ ਸ਼ੁਰੂ ਹੋਈ ਤੇ ਜਦੋਂ ਮੁਗਲ ਫੌਜਾਂ ਅੱਗੇ ਵਧਦੀਆਂ ਤਾਂ ਸਿੰਘ ਤੀਰ ਤੇ ਗੋਲੀਆਂ ਵਰ੍ਹਾ ਦਿੰਦੇ। ਇਹ ਚੜ੍ਹਾਈ ਚੜ੍ਹ ਕੇ ਦਰਵਾਜ਼ੇ ਤੱਕ ਪਹੁੰਚਣ ਤੇ ਹੀ ਫੌਜਾਂ ਨੂੰ ਅੱਧਾ ਦਿਨ ਲੱਗ ਗਿਆ ਸੀ। ਤੇ ਜੇ ਗੱਲ ਕਰੀਏ ਗੜੀ ਦੀ ਮਜ਼ਬੂਤੀ ਦੀ, ਤਾਂ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਇਹਦੀਆਂ ਕੰਧਾਂ ਤਕਰੀਬਨ 5-5 ਫੁੱਟ ਮੋਟੀਆਂ ਸਨ। ਇਸੇ ਕਰਕੇ ਹੀ ਤਾਂ 150 ਸਾਲ ਪੁਰਾਣੀ ਹੋਣ ਦੇ ਬਾਅਦ ਵੀ ਤਕਰੀਬਨ 10 ਲੱਖ ਦੀ ਫੌਜ ਦੇ ਘੇਰੇ ਚੋਂ ਵੀ 2 ਦਿਨਾਂ ਤੱਕ ਇੱਕ ਵੀ ਸਿਪਾਹੀ ਗੜੀ ਦੇ ਅੰਦਰ ਦਾਖਲ ਨਹੀਂ ਹੋ ਸਕਿਆ।
ਪਰ ਵੱਡਾ ਸਵਾਲ ਇਹ ਉੱਠਦਾ ਹੈ ਕਿ ਜੇ ਇਹ ਗੜੀ ਇੰਨੀ ਹੀ ਮਜ਼ਬੂਤ ਸੀ, ਤਾਂ ਫਿਰ ਇਤਿਹਾਸ ਵਿੱਚ ਇਸ ਨੂੰ ਚਮਕੌਰ ਦੀ ਕੱਚੀ ਗੜੀ ਕਿਉਂ ਕਿਹਾ ਜਾਂਦਾ ਹੈ? ਦਰਅਸਲ ਚਮਕੌਰ ਦੀ ਇਸ ਗੜੀ ਦਾ ਨਾਮ ਕੱਚੀ ਗੜੀ ਇਸ ਕਰਕੇ ਪਿਆ ਕਿਉਂਕਿ ਜਦੋਂ ਚਮਕੌਰ ਦੀ ਅਸਾਵੀਂ ਜੰਗ ਵਿੱਚ 40 ਸਿੰਘ ਸ਼ਹੀਦ ਹੋ ਗਏ, ਇਹ ਗੜੀ ਦੋਵੇਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਗਵਾਹ ਬਣੀ। ਤਾਂ ਉਸ ਤੋਂ ਬਾਅਦ ਇਲਾਕੇ ਦੇ ਲੋਕਾਂ ਨੇ ਇਸ ਗੜੀ ਲਈ ਇੱਕ ਮਿਹਣਾ ਜਿਹਾ ਮਾਰਨਾ ਸ਼ੁਰੂ ਕਰਤਾ ਕਿ ਬਈ ਇਹ ਗੜੀ ਤਾਂ ਕੱਚੀ ਨਿਕਲੀ, ਜੋ ਸਾਹਿਬਜ਼ਾਦਿਆਂ ਤੇ ਸਿੰਘਾਂ ਦੀ ਸੁਰੱਖਿਆ ਨਹੀਂ ਕਰ ਸਕੀ। ਤੇ ਉਦੋਂ ਤੋਂ ਹੀ ਫਿਰ ਹੌਲੀ-ਹੌਲੀ ਇਤਿਹਾਸ 'ਚ ਇਸ ਗੜੀ ਨੂੰ ਚਮਕੌਰ ਦੀ ਕੱਚੀ ਗੜੀ ਕਿਹਾ ਜਾਣ ਲੱਗ ਪਿਆ। ਇਹ ਗੱਲ ਆਪਾਂ ਹਜ਼ਾਰਾਂ ਵਾਰ ਸੁਣੀ ਹੋਊਗੀ ਕਿ ਚਮਕੌਰ ਦੀ ਜੰਗ 'ਚ 10 ਲੱਖ ਦੀ ਫੌਜ ਨੇ ਗੜੀ ਨੂੰ ਚਾਰੇ ਪਾਸਿਓਂ ਘੇਰਾ ਪਾਇਆ ਹੋਇਆ ਸੀ, ਪਰ ਆਪਾਂ ਕਦੀ ਇਹ ਸੋਚ ਕੇ ਨਹੀਂ ਵੇਖਿਆ ਹੋਣਾ ਕਿ 10 ਲੱਖ ਦਾ ਘੇਰਾ ਆਖਰ ਕਿੰਨਾ ਕੁ ਵੱਡਾ ਹੁੰਦਾ ਹੈ। ਜੇ ਤੁਸੀਂ ਕਦੀ ਚਮਕੌਰ ਸਾਹਿਬ ਜਾ ਕੇ ਇਤਿਹਾਸ ਦੀ ਥੋੜੀ ਬਹੁਤ ਵੀ ਜਾਣਕਾਰੀ ਰੱਖਣ ਵਾਲੇ ਕਿਸੇ ਲੋਕਲ ਵਸਨੀਕ ਤੋਂ ਇਹ ਸਵਾਲ ਕਰੋਗੇ, ਤਾਂ ਉਹ ਇਲਾਕੇ 'ਚ ਖੜੇ ਖਜੂਰ ਦੇ ਦਰਖਤਾਂ ਵੱਲ ਇਸ਼ਾਰਾ ਕਰਦੇ ਹੋਏ ਹਾਲ ਬਿਆਨ ਕਰਨਗੇ, ਜੋ ਕਿ ਗੜੀ ਦੇ ਆਲੇ ਦੁਆਲੇ ਮੀਲਾਂ ਤੱਕ ਫੈਲੇ ਹੋਏ ਹਨ। ਹਾਲਾਂਕਿ ਸਮੇਂ ਦੇ ਨਾਲ-ਨਾਲ ਹੁਣ ਇਹਨਾਂ ਦੀ ਗਿਣਤੀ ਕਾਫੀ ਘੱਟ ਰਹਿ ਗਈ ਹੈ, ਪਰ ਪੁਰਾਣੇ ਸਮੇਂ 'ਚ ਗੜੀ ਦੇ ਚਾਰੇ ਪਾਸੇ ਵੱਡੀ ਗਿਣਤੀ ਵਿੱਚ 4-5 ਕਿਲੋਮੀਟਰ ਦੇ ਏਰੀਏ ਵਿੱਚ ਫੈਲੇ ਹੋਏ ਸਨ। ਦਰਅਸਲ ਜਿਵੇਂ ਕਿ ਅੱਜਕੱਲ੍ਹ ਜੰਗੀ ਮੋਰਚਿਆਂ 'ਚ ਫੌਜਾਂ ਨੂੰ ਛੋਲੇ ਤੇ ਗੁੜ ਖਾ ਕੇ ਲੜਨਾ ਪੈਂਦਾ ਹੈ, ਉਹਨਾਂ ਸਮਿਆਂ 'ਚ ਇਹ ਖਜੂਰਾਂ ਮੁਗਲ ਫੌਜ ਦੀ ਖੁਰਾਕ ਹੁੰਦੀਆਂ ਸਨ ਤੇ ਜਿੱਥੇ-ਜਿੱਥੇ ਮੁਗਲ ਫੌਜਾਂ ਨੇ ਗਿਟਕਾਂ ਸੁੱਟੀਆਂ, ਉੱਥੇ-ਉੱਥੇ ਫਿਰ ਬਾਅਦ ਵਿੱਚ ਖਜੂਰਾਂ ਦੇ ਦਰਖਤ ਉੱਗਦੇ ਗਏ ਤੇ ਇਹ ਦਰਖਤ ਚਮਕੌਰ ਦੀ ਗੜੀ ਤੋਂ 4-5 ਕਿਲੋਮੀਟਰ ਦੀ ਦੂਰੀ ਤੱਕ ਵੀ ਦੇਖੇ ਜਾ ਸਕਦੇ ਹਨ। ਸੋ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਫੌਜ ਨੇ ਇੰਨੀ ਵੱਡੀ ਤਾਦਾਦ ਵਿੱਚ ਘੇਰਾ ਪਾਇਆ ਹੋਇਆ ਸੀ ਕਿ ਸਿਪਾਹੀ 4-5 ਕਿਲੋਮੀਟਰ ਦੀ ਦੂਰੀ ਤੱਕ ਵੀ ਤਾਇਨਾਤ ਸਨ। ਤੇ ਇਹੀ ਖਜੂਰ ਦੇ ਦਰਖਤਾਂ ਵਾਲਾ ਪੈਟਰਨ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਵੀ ਦੇਖਣ ਨੂੰ ਮਿਲੂਗਾ, ਜਿੱਥੇ ਫੌਜਾਂ 7 ਮਹੀਨੇ ਤੱਕ ਘੇਰਾ ਪਾਈ ਬੈਠੀਆਂ ਸਨ। ਸੋ ਮੈਂ ਅਰਜ਼ ਕਰੂੰਗਾ ਕਿ ਇੱਕ ਤਸਵੀਰ ਨੂੰ ਆਪਣੇ ਮਨ ਵਿੱਚ ਉਕੇਰਨ ਦੀ ਕੋਸ਼ਿਸ਼ ਕਰਿਓ। ਜੇ ਹੱਥ 'ਚ ਨੰਗੀਆਂ ਤਲਵਾਰਾਂ ਫੜੀ ਕਿਸੇ ਨੂੰ ਵੱਢਣ ਦੇ ਇਰਾਦੇ ਨਾਲ ਕੋਈ ਚਾਰ ਕੁ ਬੰਦੇ ਵੀ ਆ ਕੇ ਘਰ ਦੇ ਮੂਹਰੇ ਖੜ ਜਾਣ, ਤਾਂ ਆਪਣੇ ਚੋਂ 99% ਸਿੱਖ ਤਾਂ ਮੇਰੇ ਵਰਗੇ ਹੋਣਗੇ, ਜਿਨ੍ਹਾਂ ਦੀ ਬੂਹਾ ਖੋਲਣ ਤੋਂ ਪਹਿਲਾਂ ਹੀ ਜਾਨ ਸੁੱਕ ਜਾਊਗੀ। ਤੇ ਦੂਜੇ ਪਾਸੇ ਇਹ ਸੋਚ ਕੇ ਵੇਖੋ ਕਿ ਘਰ ਨੂੰ 4-5 ਕਿਲੋਮੀਟਰ ਦੀ ਦੂਰੀ ਤੱਕ ਚਾਰੇ ਪਾਸਿਓਂ ਫੌਜ ਨੇ ਘੇਰਾ ਪਾਇਆ ਹੋਇਆ ਹੈ, ਜਿਨ੍ਹਾਂ ਦੇ ਹੱਥਾਂ 'ਚ ਭਾਲੇ, ਤਲਵਾਰਾਂ, ਨੇਜੇ ਤੇ ਬੰਦੂਕਾਂ ਫੜੀਆਂ ਹੋਈਆਂ ਹਨ, ਜੋ ਇੱਕ ਇੱਕ ਸਿਪਾਹੀ ਜਾਨ ਦਾ ਪਿਆਸਾ ਹੋਇਆ ਫਿਰਦਾ ਹੈ। ਜੰਗ ਲੜਨਾ ਤਾਂ ਛੱਡੋ, ਗੜੀ ਦਾ ਦਰਵਾਜ਼ਾ ਖੋਲ ਕੇ ਉਹਨਾਂ ਦੇ ਮੂਹਰੇ ਜਾ ਕੇ ਖਲੋਣਾ ਹੀ ਕਿੰਨੀ ਵੱਡੀ ਗੱਲ ਹੋਊਗੀ। ਮੈਂ ਆਪਣੇ ਆਪ ਨੂੰ ਉਹਨਾਂ ਮਹਾਨ ਸ਼ਹੀਦਾਂ ਨਾਲ ਕੰਪੇਅਰ ਨਹੀਂ ਕਰ ਰਿਹਾ, ਬਸ ਇਹ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਉਹਨਾਂ ਸੂਰਮਿਆਂ ਦੀ ਦਲੇਰੀ ਦਾ ਸਮੁੰਦਰ ਕਿੰਨਾ ਵਿਸ਼ਾਲ ਹੋਊਗਾ। ਸੋ ਇਹ ਸੀ ਚਮਕੌਰ ਦੀ ਗੜੀ ਦਾ ਇਤਿਹਾਸ। ਸਿੱਖ ਸ਼ਹੀਦੀ ਹਫ਼ਤੇ ਨਾਲ ਜੁੜੇ ਹੋਰ ਵੀਡੀਓਜ਼ ਵੇਖਣ ਲਈ ਤੁਸੀਂ ਇੱਥੇ ਕਲਿੱਕ ਕਰ ਸਕਦੇ ਹੋ ਤੇ ਜੇ ਸਾਡੀ ਕਿਤਾਬ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਖੋਲ ਕੇ ਦੇਖ ਸਕਦੇ ਹੋ। ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।